ਇਹ ਸਾਹਮਣੇ ਲੱਗਾ ਹੋਇਆ ਬੋਰਡ ਦੇਖ ਕੇ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਅਸੀਂ ਕੋਈ ਪ੍ਰਾਚੀਨ ਜਗ੍ਹਾ ਦੇਖਣ ਵਾਸਤੇ ਆਏ ਹਾਂ। ਅਸੀਂ ਖੜ੍ਹੇ ਹਾਂ ਜੀ ਲੁਧਿਆਣਾ ਤੋਂ ਚੰਡੀਗੜ੍ਹ ਵਾਲੇ ਰੋਡ 'ਤੇ, khmano ਦੇ ਨਾਲ ਲੱਗਦਾ ਇੱਕ ਪਿੰਡ, Uncha Pind Sanghol, ਜਿੱਥੇ ਕਿ ਸਿੱਧੂ ਘਾਟੀ ਦੀ ਸੱਭਿਅਤਾ ਦੇ ਕੁਛ ਨਿਸ਼ਾਨ ਮਿਲੇ ਸੀ ਖੁਦਾਈ ਵੇਲੇ। ਉਹ ਸਾਹਮਣੇ ਆ ਉਹ ਜਗ੍ਹਾ। ਅਤੇ ਇੱਧਰਲੇ ਪਾਸੇ ਇੱਕ ਬੋਰਡ ਲੱਗਿਆ ਹੋਇਆ ਜਿਸ 'ਤੇ ਕਿ ਸਾਰੀ ਡਿਟੇਲ ਲਿਖੀ ਹੋਈ ਆ, ਪਰ ਇਹ ਬੋਰਡ ਥੋੜ੍ਹਾ ਪੁਰਾਣਾ ਹੋ ਗਿਆ, ਚੇਂਜ ਕਰਨ ਵਾਲਾ। ਆਪਣੇ ਇਤਿਹਾਸਕ ਸਫ਼ਰਾਂ ਨਾਲ ਜੁੜੇ ਸਾਰੇ ਭੈਣਾਂ ਭਰਾਵਾਂ, ਯਾਰਾਂ ਦੋਸਤਾਂ, ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ। ਆਪਾਂ ਜਿੱਦਾਂ ਕਿ ਪਤਾ ਵੀ ਆਪਾਂ ਇੱਕ ਸੀਰੀਜ਼ ਸ਼ੁਰੂ ਕਰੀ ਹੈ ਇਤਿਹਾਸਕ ਗੁਰਦੁਆਰਾ ਸਾਹਿਬ ਦੀ, ਉਹ ਸੀਰੀਜ਼ ਉੱਦਾਂ ਹੀ ਚੱਲਦੀ ਰਹੂਗੀ। ਉਹਦੇ ਨਾਲ ਹੀ ਆਪਾਂ ਇੱਕ ਪੰਜਾਬ ਟੂਰ ਦੀ ਨਵੀਂ ਸੀਰੀਜ਼ ਸ਼ੁਰੂ ਕਰਨ ਲੱਗੇ ਹਾਂ, ਜਿਹਦੇ ਸਿਲਸਿਲੇ ਵਿੱਚ ਆਪਾਂ ਸਭ ਤੋਂ ਪਹਿਲਾਂ ਵੀਡੀਓ ਅੱਜ ਲੈ ਕੇ ਆਏ ਹਾਂ Sanghol ਤੋਂ। Sanghol ਉਹ ਜਿਹੜਾ ਕਿ ਸਿੱਧੂ ਘਾਟੀ ਦੀ ਸੱਭਿਅਤਾ ਦੇ ਨਾਲ ਜੁੜਿਆ ਹੋਇਆ ਹੈ। ਜਦੋਂ ਇੱਥੇ ਖੁਦਾਈ ਕੀਤੀ ਗਈ ਸੀ ਤਾਂ ਇੱਥੋਂ ਜਿਹੜੇ ਵੀ ਅਵਸ਼ੇਸ਼ ਵਗੈਰਾ ਮਿਲੇ ਸੀ, ਉਹ ਸਾਰੇ ਆਪਾਂ ਤੁਹਾਨੂੰ ਇਹ ਦਿਖਾਉਣ ਵਾਸਤੇ ਲੈ ਕੇ ਆਏ ਹਾਂ। ਬਾਕੀ ਇਸ ਦਾ ਜਿਹੜਾ ਵੀ ਜੋ ਵੀ ਜਿਵੇਂ ਵੀ ਇਤਿਹਾਸ ਹੋਇਆ, ਜੋ ਵੀ ਆਪਾਂ ਸੁਣਿਆ, ਪੜ੍ਹਿਆ, ਲਿਖਿਆ, ਉਹਦੇ ਬਾਰੇ ਗੱਲਬਾਤ ਕਰਾਂਗੇ ਆਪਾਂ। ਤੇ ਜਿਹੜੇ ਵੀਰ ਭਾਈ ਚੈਨਲ 'ਤੇ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਹ ਸਥਾਨ ਪੰਜਾਬ ਦੇ ਜ਼ਿਲ੍ਹਾ Fatehgarh Sahib ਦੇ ਵਿੱਚ, ਇਹ ਚੰਡੀਗੜ੍ਹ ਤੋਂ ਲੁਧਿਆਣਾ ਰੋਡ ਜਿਵੇਂ ਆਪਾਂ ਪਹਿਲਾਂ ਦੱਸ ਚੁੱਕੇ ਹਾਂ, ਉਸ 'ਤੇ ਪੈਂਦਾ, khmano ਦੇ ਲਾਗੇ ਹੀ ਆ। ਇਹਦੇ ਆਪਾਂ ਚੱਲਦੇ ਹਾਂ ਅੰਦਰ, ਦੇਖਦੇ ਹਾਂ। ਅਤੇ ਅੰਦਰ ਵੜਦੇ ਆਹ ਇੱਕ ਬੋਰਡ ਲੱਗਿਆ ਹੋਇਆ। ਅਤੇ ਨਾਲ ਇੱਕ ਇੱਧਰ ਬੋਰਡ ਆਹ ਲੱਗਿਆ ਹੋਇਆ। ਇਹਦੇ ਵਿੱਚ ਜੋ ਵੀ ਚੀਜ਼ਾਂ ਇੱਥੋਂ ਮਿਲੀਆਂ ਨੇ ਖੁਦਾਈ ਵੇਲੇ, ਉਹ ਸਾਰੀਆਂ ਇਹਦੇ 'ਤੇ ਬਣਾਈਆਂ ਹੋਈਆਂ ਨੇ ਅਤੇ ਉਹਨਾਂ ਨੂੰ ਡਿਟੇਲ ਦੇ ਵਿੱਚ ਸਾਰਾ ਦੱਸਿਆ ਗਿਆ, ਲਿਖਿਆ ਗਿਆ ਇਹਦੇ ਵਿੱਚ। ਡਿਟੇਲ ਕਾਫੀ ਲੰਬੀ ਹੈ, ਠੀਕ ਹੈ ਜੀ। ਇਹ ਤੁਸੀਂ ਇੱਥੇ ਆ ਕੇ ਹੀ ਦੇਖ ਲਿਓ, ਚੈੱਕ ਕਰ ਲਿਓ, ਕਿਉਂਕਿ ਜੇ ਅਸੀਂ ਇਕੱਲੀ ਇਕੱਲੀ ਚੀਜ਼ ਦੀ ਡਿਟੇਲ ਦੇਣ ਲੱਗੇ ਤਾਂ ਵੀਡੀਓ ਬਹੁਤ ਲੰਬੀ ਹੋ ਜਾਣੀ। ਹੁਣ ਆਪਾਂ ਚੱਲਦੇ ਹਾਂ ਅੰਦਰ। ਅਤੇ ਜਿਹੜੀ ਖੁਦਾਈ ਹੋਈ ਸੀ ਉਹ ਅੱਗੇ ਜਾ ਕੇ। ਉਹ ਰਿਹਾ ਸਾਹਮਣੇ। ਇਹਦੇ ਇਤਿਹਾਸ ਬਾਰੇ, ਜੋ ਵੀ ਇਹਦਾ ਇਤਿਹਾਸ ਹੈ, ਉਹਦੇ ਬਾਰੇ ਆਪਾਂ ਗੱਲਬਾਤ ਫਿਰ ਕਰਦੇ ਹਾਂ। ਪਹਿਲਾਂ ਇਹਨੂੰ ਆਪਾਂ ਇੱਕ ਵਾਰੀ ਚੰਗੀ ਤਰ੍ਹਾਂ ਦੇਖ ਲਈਏ।
ਵਾਹ ਜੀ ਵਾਹ, ਇਹ ਹੈ ਜੋ ਖੁਦਾਈ ਵੇਲੇ ਮਿਲਿਆ ਸੀ। ਇਹ ਦੇਖੋ ਤੁਸੀਂ ਯਾਰ, ਕੰਧਾਂ ਐਨ ਬਿਲਕੁਲ ਬਰਾਬਰ ਕਰੀਆਂ ਪਈਆਂ ਨੇ। ਜੇਕਰ ਤੁਸੀਂ ਧਿਆਨ ਨਾਲ ਦੇਖੋ ਨਾ, ਇਹ ਜਿਹੜੀਆਂ ਵਿੱਚ ਇਹ ਇੱਟਾਂ ਲੱਗੀਆਂ ਹੋਈਆਂ ਨੇ, ਇਹ ਦੇਖੋ ਇੱਟਾਂ ਕੋਈ ਸਿੱਧੀ ਨਹੀਂ ਹੈ, ਪਰ ਜੇ ਤੁਸੀਂ ਇਹਦੀ ਚਿਣਾਈ ਦੇਖੋ, ਸਾਈਡ ਤੋਂ ਦੇਖੋ, ਬਿਲਕੁਲ ਸਾਫ਼ ਐਨ ਸਿੱਧੀ ਕਰੀ ਹੋਈ ਹੈ।
ਇੱਥੇ
ਦੇਖੋ ਬਿਲਕੁਲ ਐਨ ਚੌਰਸ ਬਣਾਇਆ ਹੋਇਆ ਤਰਤੀਬਵਾਰ, ਉਹ ਕਾਫੀ ਦੂਰ ਤੱਕ ਆ। ਅਤੇ ਆਹ ਜਿਹੜਾ ਇਹਦੇ ਵਿੱਚ ਫਰਸ਼ ਲੱਗਿਆ ਹੋਇਆ, ਇਹ ਕਹਿੰਦੇ ਵੀ ਇਹ ਬਾਅਦ 'ਚ ਲਗਾਇਆ। ਸਾਡੇ ਨਾਲ ਵੀਰ ਜੀ ਹੈਗੇ ਨਾਲ ਉਹ, ਪਰ ਕੈਮਰੇ ਦੇ ਸਾਹਮਣੇ ਨਹੀਂ ਆ ਰਹੇ ਔਰ ਸਭ ਕੁਛ ਸਾਨੂੰ ਨਾਲ ਦੀ ਨਾਲ ਦੱਸ ਰਹੇ ਨੇ। ਇਹ ਪਹਿਲਾਂ ਵਿੱਚ ਕਹਿੰਦੇ ਕੱਚਾ ਹੀ ਸੀ, ਇਹ ਫਰਸ਼ ਲਗਾਤਾ ਤਾਂ ਕਿ ਇਹ ਥੋੜ੍ਹਾ ਜਿਹਾ ਇਹਦਾ ਲਾਈਫ ਜ਼ਿਆਦਾ ਵੱਧ ਜਾਵੇ, ਲੰਬੇ ਸਮੇਂ ਤੱਕ ਰਹੇ।
ਦੇਖ ਲਾ ਰੋਸ਼ੀ ਪੁੱਤ, ਇਹ ਇੰਨਾ ਪੁਰਾਣਾ ਹੈ, ਹੋ ਗਿਆ ਹੁਣ ਮਤਲਬ ਵੀ 2000 ਤੋਂ ਵੀ ਉੱਪਰ ਹੈ ਲਗਭਗ।
ਅਤੇ ਇਹ ਕੋਈ ਕਮਰੇ ਵਗੈਰਾ ਹੀ ਲੱਗਦੇ ਨੇ ਬਣੇ ਉਸ ਸਮੇਂ ਦੇ।
ਹੂੰ
ਉੱਧਰ ਚੱਲ ਕੇ ਦੇਖਦੇ ਹਾਂ।
ਹੂੰ ਜਿਵੇਂ ਹੁਣ ਪਤਲੀਆਂ ਪਤਲੀਆਂ ਇੱਟਾਂ ਹੁੰਦੀਆਂ, ਸੋਚ ਹੀ ਜਾਣਾ ਇਹ। ਇਹ ਕਿਸੇ ਚੀਜ਼ ਨੂੰ ਬਹੁਤ ਛੇੜੀ ਨਾ।
ਆਹ ਇੱਟਾਂ ਉਹੀ ਪੁਰਾਣੀਆਂ ਉੱਦਾਂ ਹੀ ਤੇ ਉੱਦਾਂ ਹੀ ਲੱਗੀਆਂ ਪਈਆਂ ਨੇ, ਮਸਾਲੇ ਵਿੱਚ ਲਾਈਆਂ ਹੋਈਆਂ। ਅਤੇ ਆਹ ਉਹ ਜਗ੍ਹਾ ਜਿਹੜਾ ਜਿਹਨੂੰ ਬੋਧੀ ਸਤੂਪ ਕਿਹਾ ਜਾਂਦਾ। ਅਤੇ ਇਹ ਵੀਰ ਜੀ ਦੱਸਦੇ ਆ, ਕਹਿੰਦੇ ਬਈ ਇਹ ਉਸ ਸਮੇਂ ਸਮੇਂ ਦੇ ਹਿਸਾਬ ਨਾਲ ਬਣਾਇਆ ਜਾਂਦਾ, ਜਿਵੇਂ ਕਿ 24 ਘੰਟੇ ਹੁੰਦੇ ਆ, ਵਿੱਚ 8 ਪਹਿਰ ਹੁੰਦੇ ਆ, ਉਸ ਚੀਜ਼ ਨੂੰ ਸਾਹਮਣੇ ਰੱਖ ਕੇ ਇਹ ਚੀਜ਼ ਬਣਾਈ ਗਈ ਸੀ। ਬਾਕੀ ਇਹ 11 ਨੰਬਰ ਆ ਨਾ ਜੀ ਵੀਰ ਜੀ? ਹਾਂਜੀ, ਇਹ 11 ਨੰਬਰ ਆ ਅਤੇ 5 ਨੰਬਰ ਹੈਗਾ ਦੂਸਰੇ ਪਾਸੇ। ਆਪਾਂ ਉੱਧਰ ਵੀ ਜਾਵਾਂਗੇ, ਉਹ ਵੀ ਦੇਖਾਂਗੇ।
ਇਹ ਤਾਂ।
ਇਸ ਤਰ੍ਹਾਂ ਦਾ ਬਣਾਇਆ ਹੋਇਆ ਹੈ। ਇਹ ਦੱਸਦੇ ਕਿ ਇਹਨਾਂ ਵਿੱਚ ਇੱਥੇ ਭਗਤੀ ਕਰਿਆ ਕਰਦੇ ਸੀ ਜਿਹੜੇ ਬੋਧੀ ਸੀ, ਧਿਆਨ ਵਗੈਰਾ ਲਗਾਇਆ ਕਰਦੇ ਸੀ। ਅਤੇ ਆ ਵੀ ਇੱਧਰ ਕੁਛ ਕਮਰੇ ਵਗੈਰਾ ਬਣੇ ਹੋਏ ਨੇ। ਇਹ ਦੱਸਦੇ ਆ ਕਿ ਇਹ ਤਕਰੀਬਨ 2200-2300 ਸਾਲ ਪੁਰਾਣਾ ਹੈ ਸਾਰਾ ਇਤਿਹਾਸ ਜਿਹੜਾ ਵੀ ਇੱਥੇ ਹੈਗਾ, ਜਿਹੜੀ ਵੀ ਖੁਦਾਈ ਵੇਲੇ ਮਿਲਿਆ ਸਮਾਨ। ਅਤੇ ਜਿਹੜਾ ਇੱਥੋਂ ਸਮਾਨ ਮਿਲਿਆ ਸੀ ਉਹ ਸਾਰੇ ਉੱਧਰ ਮਿਊਜ਼ੀਅਮ ਦੇ ਵਿੱਚ ਰੱਖਿਆ ਹੋਇਆ। ਅਤੇ ਕੁਛ ਸਮਾਨ ਦੱਸਦੇ ਆ ਕਿ ਕੁਛ ਪਟਿਆਲੇ ਚਲੇ ਗਿਆ ਸੀ ਅਤੇ ਕੁਛ ਦਿੱਲੀ ਵੀ ਹੈਗਾ। ਆਪਾਂ ਉੱਧਰ ਮਿਊਜ਼ੀਅਮ ਦੇ ਵਿੱਚ ਵੀ ਜਾਵਾਂਗੇ, ਉੱਥੇ ਵੀ ਦੇਖਾਂਗੇ ਜਾ ਕੇ। ਪਰ ਜਿਵੇਂ ਆਹ ਵਾਲੀ ਕੰਧ ਹੈ, ਸਾਰੀ ਉੱਦਾਂ ਦੀ ਉੱਦਾਂ ਹੀ ਰੱਖੀ ਪਈ ਹੈ। ਆਹ ਮਸਾਲਾ ਲੱਗਾ ਇਹਦੇ ਵਿੱਚ।
ਆਹ ਵਾਲਾ। ਅਤੇ ਇਹ ਦੱਸਦੇ ਆ, ਕਹਿੰਦੇ ਵੀ ਜੇ ਇੱਥੋਂ ਹੋਰ ਵੀ ਖੁਦਾਈ ਕੀਤੀ ਜਾਵੇ ਤਾਂ ਇੱਥੋਂ ਹੋਰ ਵੀ ਬਹੁਤ ਕੁਛ ਮਿਲਣ ਦੇ ਆਸਾਰ ਨੇ, ਪਰ ਸਰਕਾਰ ਨੇ ਇੱਥੇ ਆਲੇ ਦੁਆਲੇ ਲੋਕਾਂ ਲਈ ਇਹ ਰੋਕ ਲਗਾ ਰੱਖੀ ਹੈ ਖੁਦਾਈ ਤੋਂ। ਉਹਨਾਂ ਨੇ ਕਿਹਾ ਵੀ ਜੇ ਇਸ ਤੋਂ 3-4 ਫੁੱਟ ਤੱਕ ਥੱਲੇ ਅਗਰ ਕੋਈ ਚੀਜ਼ ਮਿਲਦੀ ਹੈ ਤਾਂ ਉਸ 'ਤੇ ਸਰਕਾਰ ਦਾ ਹੱਕ ਹੋਵੇਗਾ। ਫਿਰ ਆਪਾਂ ਇਹ ਦੇਖ ਲਿਆ, ਆਪਾਂ ਫਿਰ ਉੱਧਰ ਚੱਲਦੇ ਹਾਂ ਮਿਊਜ਼ੀਅਮ ਦੇ ਵਿੱਚ, ਉੱਧਰ ਵੀ ਦੇਖਦੇ ਹਾਂ ਜਾ ਕੇ।
ਇੱਥੇ ਬੈਠ ਕੇ ਉਹ ਆਪਣੀ ਭਗਤੀ ਭੁਗਤੀ ਭਗਤੀ ਵਗੈਰਾ ਕਰਿਆ ਕਰਦੇ ਸੀਗੇ।
ਇਹ ਜਿਹੜਾ ਇਹਦੇ ਵਿੱਚ ਫਰਸ਼ ਲੱਗਿਆ ਹੋਇਆ ਸੈਂਟਰ ਦੇ ਵਿੱਚ, ਇਹ ਸਾਰਾ ਬਾਅਦ 'ਚ ਲਗਾਇਆ ਗਿਆ ਸਾਂਭ ਸੰਭਾਲ ਲਈ। ਆਪਾਂ ਚੱਲਦੇ ਹਾਂ ਮਿਊਜ਼ੀਅਮ ਵਿੱਚ ਜਾ ਕੇ ਦੇਖਦੇ ਹਾਂ ਉੱਥੇ ਕਿਆ ਕੀ ਚੀਜ਼ ਹੈ, ਕਿਹੜੀ ਕਿਹੜੀ ਆਈਟਮ ਇੱਥੋਂ ਨਿਕਲੀਆਂ ਨੇ, ਜੋ ਵੀ ਚੀਜ਼ ਮਿਲੀਆਂ ਨੇ। ਅਤੇ ਵੀਰ ਜੀ ਦੱਸਦੇ ਕਿ ਇਹ ਮੂਰਤੀਆਂ ਨੇ ਕਹਿੰਦੇ ਇੱਦਾਂ ਦੀਆਂ ਜਿਹੜੀਆਂ ਕਿ 5-5000 ਸਾਲ ਪੁਰਾਣੀਆਂ ਨੇ। ਆਪਾਂ ਦੇਖਦੇ ਹਾਂ ਚੱਲ ਕੇ। ਇਹ ਆਪਾਂ ਆ ਗਏ ਜੀ ਮਿਊਜ਼ੀਅਮ ਦੇ ਵੱਲ। ਇਹ ਮਿਊਜ਼ੀਅਮ ਵੀ ਉਸੇ ਰੋਡ ਦੇ ਉੱਪਰ ਹੀ ਸਥਿਤ ਹੈ। ਬਸ ਉਹ ਜਿਹੜੀ ਆਪਾਂ ਜਗ੍ਹਾ ਦੇਖ ਕੇ ਆਏ 11 ਨੰਬਰ ਸਤੂਪ, ਉਸ ਤੋਂ ਥੋੜ੍ਹਾ ਜਿਹਾ ਹੀ ਤਕਰੀਬਨ 1.5-2 ਕਿਲੋਮੀਟਰ ਦੀ ਦੂਰੀ 'ਤੇ ਹੀ ਹੈ, ਇੱਧਰ ਬਣਿਆ ਹੋਇਆ, ਰੋਡ ਦੇ ਉੱਪਰ ਹੀ ਹੈ ਬਿਲਕੁਲ। ਅਤੇ ਇੱਥੇ ਅੰਦਰ ਵੀਡੀਓ ਬਣਾਉਣੀ 'ਤੇ ਬਿਲਕੁਲ ਪਾਬੰਦੀ ਹੈ। ਵੀਡੀਓ ਕਹਿੰਦੇ ਬਣਾ ਸਕਦੇ ਹੋ ਤੁਸੀਂ, ਪਰ ਤੁਹਾਨੂੰ ਪਰਮਿਸ਼ਨ ਲੈਣੀ ਪੈਣੀ ਹੈ ਚੰਡੀਗੜ੍ਹ ਤੋਂ। ਠੀਕ ਹੈ ਜੀ। ਅਤੇ ਆਹ ਮਿਊਜ਼ੀਅਮ ਹੈ ਅਤੇ ਆਹ ਨਾਲ ਇੱਧਰ ਟਿਕਟ ਕਾਊਂਟਰ ਆ, ਇੱਥੋਂ ਟਿਕਟ ਲੱਗਦੀ ਹੈ, 10 ਰੁਪਏ ਟਿਕਟ ਹੈ ਜੀ। ਅਤੇ ਆਹ ਵਾਲਾ ਇਹ ਟਿਕਟ ਕਾਊਂਟਰ ਹੈ, 10 ਰੁਪਏ ਟਿਕਟ ਲੱਗਦੀ ਹੈ ਪਰ ਪਰਸਨ। ਉਸ ਤੋਂ ਬਾਅਦ ਤੁਸੀਂ ਅੰਦਰ ਜਾ ਕੇ ਦੇਖ ਸਕਦੇ ਹੋ, ਪਰ ਵੀਡੀਓ ਬਿਲਕੁਲ ਅਲਾਊਡ ਨਹੀਂ ਹੈ। ਅਤੇ ਜਿਹੜੀ ਉਹ ਤੁਸੀਂ ਸਾਹਮਣੇ ਇਮਾਰਤ ਦੇਖ ਰਹੇ ਹੋ, ਉਹ ਇਮਾਰਤ ਸਾਰੀ ਨਵੀਂ ਬਣ ਰਹੀ ਹੈ ਮਿਊਜ਼ੀਅਮ ਦੀ। ਅਤੇ ਦੱਸਦੇ ਇੱਥੇ ਕਿ ਸਾਰਾ ਸਮਾਨ ਫਿਰ ਉੱਧਰ ਸ਼ਿਫਟ ਕਰ ਦਿੱਤਾ ਜਾਊਗਾ ਅਤੇ ਜਿਹੜਾ ਸਮਾਨ ਪਟਿਆਲੇ ਜਾਂ ਹੋਰ ਪਾਸੇ ਵੀ ਪਿਆ, ਉਹ ਵੀ ਲਿਆ ਕੇ ਇੱਥੇ ਸ਼ਿਫਟ ਕਰ ਦਿੱਤਾ ਜਾਊਗਾ। ਇਹ ਆ ਗਏ ਜੀ ਹੁਣ ਆਪਾਂ 5 ਨੰਬਰ ਸਤੂਪ ਦੇ ਵਿੱਚ। ਇਹ ਪਿੰਡ ਦੇ ਵਿੱਚ ਜਾ ਕੇ ਬਣਿਆ ਹੋਇਆ, ਤਕਰੀਬਨ ਉਸ ਜਗ੍ਹਾ ਤੋਂ ਕਿਲੋ 1.5 ਕਿਲੋਮੀਟਰ ਦੇ ਅੰਦਰ ਇਹ ਵੀ ਆ ਕੇ। ਅਤੇ ਇੱਥੋਂ ਦੇ ਆਪਾਂ ਇੱਥੋਂ ਥੋੜ੍ਹੀ ਜਿਹੀ ਇਤਿਹਾਸ ਦੀ ਗੱਲ ਕਰ ਲਈਏ ਤਾਂ ਇਹ ਸਾਡੇ ਨਾਲ ਜਿਹੜੇ ਵੀਰ ਜੀ ਉਹ ਦੱਸਦੇ ਸੀ ਕਿ ਇਸ ਜਗ੍ਹਾ 'ਤੇ ਪਹਿਲਾਂ ਇੱਕ ਥੇਹ ਬਣੀ ਹੁੰਦੀ ਸੀ, ਉੱਥੇ ਮੀਂਹਾਂ ਮੂੰਹਾਂ ਦੇ ਵਿੱਚ ਟੁੱਟ ਗਈ ਸੀ, ਢਹਿ ਢੇਰੀ ਹੋ ਗਈ ਸੀਗੀ। ਫਿਰ ਜਦੋਂ ਉੱਥੇ ਦੇ ਲੋਕਾਂ ਨੇ ਸੋਚਿਆ, ਇਹ ਤਕਰੀਬਨ ਗੱਲ ਉਹ 1975-80 ਦੇ ਨੇੜੇ ਤੇੜੇ ਦੀ ਹੈ, ਉਹ ਕਹਿੰਦੇ ਵੀ ਆਪਾਂ ਇਹਨੂੰ ਦੁਬਾਰਾ ਬਣਾ ਲੈਂਦੇ ਹਾਂ ਤਾਂ ਕਿਉਂਕਿ ਇਹ ਪੁਰਾਣੀ ਇਮਾਰਤ ਹੈ। ਪਰ ਜਦੋਂ ਉਹ ਦੁਬਾਰਾ ਬਣਾਉਣ ਲੱਗੇ ਸੀ, ਉਹਨੂੰ ਪੱਟ ਪਟਈਆ ਕਰਕੇ ਜਾਂ ਦੇਖਿਆ ਤਾਂ ਥੱਲੇ ਇਸ ਤਰ੍ਹਾਂ ਦੀ ਇਹ ਮਤਲਬ ਕਿ ਉਹਨਾਂ ਨੂੰ ਅਜੀਬ ਜਿਹਾ ਲੱਗਿਆ ਵੀ ਇਹ ਕੀ ਚੀਜ਼ ਆ। ਉਹ ਦੇਖ ਕੇ ਥੋੜ੍ਹੇ ਅਚੰਭਿਤ ਹੋਏ ਸੀ। ਫਿਰ ਉਹਨਾਂ ਨੇ ਅੱਗੇ ਗੱਲ ਕਰੀ, ਹੌਲੀ ਹੌਲੀ ਗੱਲ ਇਹ ਸਰਕਾਰ ਤੱਕ ਪਹੁੰਚੀ।
ਇਹ ਨਾ ਸਾਰਾ ਅਸ਼ੋਕ ਚੱਕਰ ਦੀ ਤਰ੍ਹਾਂ ਬਣਿਆ ਹੋਇਆ।
ਫਿਰ ਜਦੋਂ ਆਰਕੀਓਲੋਜੀਕਲ ਡਿਪਾਰਟਮੈਂਟ ਵਾਲਿਆਂ ਨੇ ਇੱਥੇ ਖੁਦਾਈ ਕਰਕੇ ਦੇਖਿਆ ਤਾਂ ਫਿਰ ਇਹ ਚੀਜ਼ਾਂ ਥੱਲੋਂ ਨਿਕਲ ਆਈਆਂ ਸੀ।
ਠੀਕ ਹੈ, ਅਸ਼ੋਕ ਚੱਕਰ। ਹਾਂ, ਉਹ ਚੀਜ਼ ਹੈ।
ਇੱਥੋਂ ਹੋਰ ਵੀ ਬਹੁਤ ਚੀਜ਼ਾਂ ਮਿਲੀਆਂ ਨੇ ਜਿਹੜੀਆਂ ਕਿ ਉੱਧਰ ਮਿਊਜ਼ੀਅਮ ਦੇ ਵਿੱਚ ਰੱਖੀਆਂ ਹੋਈਆਂ ਨੇ।
ਇਹ ਉਹਦੇ ਨਾਲੋਂ ਵੱਡਾ ਲੱਗਦਾ ਨਾ।
ਅਸੀਂ ਉਹ ਦੇਖ ਕੇ ਆਏ ਹਾਂ। ਉੱਥੇ ਵੀਡੀਓ ਤੋਂ ਨਹੀਂ ਬਣਾਉਣ ਦਿੰਦੇ ਸੀ, ਪਰ ਉਹ ਅਸੀਂ ਵੀਡੀਓ ਦੇ ਲਾਸਟ ਵਿੱਚ ਜਿਹੜੀ ਸਾਨੂੰ ਅਸੀਂ ਰਿਕੁਐਸਟ ਕਰੀ ਉਹਨਾਂ ਨੂੰ ਕਿ ਸਾਨੂੰ ਫੋਟੋਆਂ ਹੀ ਦੇ ਦਿਓ, ਤਾਂ ਉਹਨਾਂ ਨੇ ਸਾਨੂੰ ਫੋਟੋਆਂ ਦੇ ਦਿੱਤੀਆਂ ਸੀ। ਉਹ ਆਪਾਂ ਵੀਡੀਓ ਦੇ ਲਾਸਟ ਵਿੱਚ ਅਟੈਚ ਕਰ ਦੇਵਾਂਗੇ ਜੋ ਵੀ ਉੱਥੇ ਅੰਦਰ ਸਮਾਨ ਪਿਆ। ਅਤੇ ਉਸ ਤੋਂ ਬਾਅਦ ਫਿਰ ਆਰਕੀਓਲੋਜੀਕਲ ਡਿਪਾਰਟਮੈਂਟ ਵਾਲਿਆਂ ਨੇ ਜਦੋਂ ਉੱਥੇ ਖੁਦਾਈ ਕਰੀ ਤਾਂ ਇਹ ਸਭ ਕੁਛ ਵਿੱਚੋਂ ਮਿਲਿਆ ਸੀ। ਇਹ ਜਿਹੜਾ ਇਹ ਜਗ੍ਹਾ ਬਣੀ ਪਈ ਹੈ, ਇਹ 11 ਨੰਬਰ ਤੋਂ ਥੋੜ੍ਹੀ ਜਿਹੀ ਵੱਡੀ ਹੈ। ਇੱਥੇ ਵੀ ਦੇਖੋ ਕਾਫੀ ਕੁਝ ਬਣਿਆ। ਇਸ ਸਾਰਾ ਜਿਹੜਾ ਬਣਿਆ ਸਿਸਟਮ ਇਹ ਇੱਕ ਤਰ੍ਹਾਂ ਦਾ ਅਸ਼ੋਕ ਚੱਕਰ ਦੀ ਤਰ੍ਹਾਂ ਬਣਿਆ ਹੋਇਆ। ਇਹ ਸਾਰੀਆਂ ਇੱਟਾਂ ਉੱਦਾਂ ਹੀ ਇਹ ਪੁਰਾਣੀਆਂ ਨੇ ਅਤੇ ਆਹ ਫਰਸ਼ ਸਾਰੇ ਨਵੇਂ ਲੱਗੇ ਹੋਏ ਨੇ ਵਿੱਚ। ਅਤੇ ਉੱਧਰ ਵੀ ਚੱਲ ਕੇ ਦੇਖਦੇ ਹਾਂ ਆਪਾਂ ਉੱਧਰ ਕੀ ਆ। ਵੈਸੇ ਤਾਂ ਹੁਣ ਇਹ ਚੀਜ਼ਾਂ ਦਾ ਥੋੜ੍ਹਾ ਜਿਹਾ ਅੰਦਾਜ਼ਾ ਲਾਉਣਾ ਮੁਸ਼ਕਿਲ ਹੈ ਕਿਉਂਕਿ ਬਹੁਤ ਪੁਰਾਣੀਆਂ ਦੱਸੀਆਂ ਜਾਂਦੀਆਂ ਨੇ ਇਹ, ਤਕਰੀਬਨ 20 ਸਦੀਆਂ ਨਿਕਲ ਗਈਆਂ। ਇਹ ਇੱਧਰ ਵੀ ਆਹ ਕੁਛ ਬਣਿਆ ਹੋਇਆ ਇੱਧਰ।
ਚੀਜ਼ ਬਣਾਈ ਹੋਈ ਹੈ ਯਾਰ।
ਇਹ ਉਸ ਸਮੇਂ ਦੀਆਂ ਕੋਈ ਨੀਵਾਂ ਭਰੀਆਂ ਲੱਗਦੀਆਂ ਨੇ। ਇਹ ਸਾਰੀਆਂ ਅਸ਼ੋਕ ਕਾਲ ਦੀਆਂ ਹੀ ਨੇ ਇਹ ਸਾਰੀਆਂ।
ਅਸੀਂ ਉੱਧਰ ਮਿਊਜ਼ੀਅਮ ਵਿੱਚ ਵੀ ਗਏ ਸੀ ਅਤੇ ਮਿਊਜ਼ੀਅਮ ਦੇ ਵਿੱਚ ਅੰਦਰ ਵੀਡੀਓਗ੍ਰਾਫੀ ਦਾ ਅਲਾਊਡ ਨਹੀਂ ਹੈਗੀ। ਕੋਸ਼ਿਸ਼ ਤਾਂ ਕੀਤੀ, ਰਿਕੁਐਸਟ ਵੀ ਕਰਕੇ ਦੇਖੀ ਸੀ। ਜਿਹੜੇ ਪਰ ਸਿਕਿਉਰਿਟੀ ਵਾਲੇ ਬੈਠੇ ਸੀ, ਉਹ ਕਹਿੰਦੇ ਵੀ ਸਾਡੇ ਵੀ ਦੇਖੋ ਨੌਕਰੀ ਦਾ ਸਵਾਲ ਹੈ, ਅਸੀਂ ਵੀਡੀਓ ਬਣਾਉਣੀ ਨਹੀਂ ਦੇ ਸਕਦੇ। ਜੇਕਰ ਤੁਸੀਂ ਵੀਡੀਓ ਬਣਾਉਣੀ ਹੈ ਤਾਂ ਤੁਹਾਨੂੰ ਚੰਡੀਗੜ੍ਹ ਤੋਂ ਪਰਮਿਸ਼ਨ ਲੈਣੀ ਪਊਗੀ। ਸੋ ਸਾਡੇ ਕੋਲ ਫਿਲਹਾਲ ਇੰਨਾ ਟਾਈਮ ਨਹੀਂ ਸੀਗਾ। ਉਹ ਫਿਰ ਕਿਸੇ ਦਿਨ ਜਾਵਾਂਗੇ, ਜੇ ਕਦੇ ਪਰਮਿਸ਼ਨ ਮਿਲੀ ਤਾਂ ਅੰਦਰ ਵੀ ਜਾਵਾਂਗੇ, ਅੰਦਰੋਂ ਵੀ ਵੀਡੀਓ ਬਣਾ ਕੇ ਦਿਖਾਵਾਂਗੇ। ਬਹੁਤ ਵਧੀਆ ਵਧੀਆ ਚੀਜ਼ਾਂ ਪਈਆਂ ਨੇ ਉੱਥੇ, ਪੁਰਾਣੀਆਂ ਪੁਰਾਣੀਆਂ ਮੂਰਤੀਆਂ ਪਈਆਂ ਨੇ, ਕੁਝ ਸਿੱਕੇ ਵਗੈਰਾ ਪਏ ਨੇ। ਉਹ ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ।
ਫਿਲਹਾਲ ਉਹਨਾਂ ਨੇ ਜਿਹੜੀਆਂ ਸਾਨੂੰ ਫੋਟੋਆਂ ਦਿੱਤੀਆਂ ਸੀ, ਪ੍ਰੋਵਾਈਡ ਕਰਵਾਈਆਂ ਸੀ, ਅਤੇ ਉਹ ਤੁਹਾਡੇ ਨਾਲ ਇਹ ਸਾਂਝੀਆਂ ਕਰ ਲੈਂਦੇ ਹਾਂ। ਇਹਦੇ ਵਿੱਚ ਇਹ ਕਲਿੱਪ ਦੇ ਨਾਲ ਜੋੜ ਦਿੰਦਾ। ਪਹਿਲਾਂ ਆਪਾਂ ਆਹ ਚੀਜ਼ ਦੇਖ ਲਈ, ਆਹ ਕੀ ਬਣਿਆ ਹੋਇਆ, ਇਹ ਕੀ ਚੀਜ਼ ਹੋ ਸਕਦੀ ਆ। ਇਹ ਇੱਦਾਂ ਲੱਗਦਾ ਜਿਵੇਂ ਕੋਈ ਪਾਣੀ ਦਾ ਨਿਕਾਸ ਕਿਸੇ ਪਾਸੇ ਨੂੰ ਕੀਤਾ ਹੋਵੇ। ਬਿਲਕੁਲ ਐਗਜ਼ੈਕਟ ਤਾਂ ਕਹਿਣਾ ਬਹੁਤ ਮੁਸ਼ਕਿਲ ਹੈ, ਕਿਉਂਕਿ ਉਸ ਸਮੇਂ 'ਤੇ ਕੁਛ ਵੀ ਹੋ ਸਕਦਾ, ਕੋਈ ਮੰਦਰ ਵੀ ਹੋ ਸਕਦਾ, ਕੋਈ ਮਹਿਲ ਵੀ ਹੋ ਸਕਦਾ ਉਸ ਸਮੇਂ ਦਾ, ਜਾਂ ਕੋਈ ਹੋਰ।
ਚਲੋ ਇਹ ਆਪਾਂ ਦੇਖ ਲਏ ਸਾਰਾ, ਤੇ ਇਹਦੇ ਨਾਲ ਹੀ ਕਲਿੱਪ ਦੇ ਮੈਂ ਉਹ ਫੋਟੋਆਂ ਅਟੈਚ ਕਰ ਦਿੰਦਾ, ਇੱਕ ਵਾਰ ਤੁਸੀਂ ਉਹ ਫੋਟੋਆਂ ਵੀ ਦੇਖ ਲਿਓ। ਜਿਹੜਾ ਕਿ ਸਮਾਨ ਅੰਦਰ ਪਿਆ, ਸਮਾਨ ਤਾਂ ਉੱਥੇ ਉਹ ਬਹੁਤ ਸਾਰਾ ਪਿਆ, ਪਰ ਕੁਛ ਕੁ ਫੋਟੋ ਉਹਨਾਂ ਨੇ ਸਾਡੇ ਨਾਲ ਸ਼ੇਅਰ ਕਰੀਆਂ ਸੀ, ਉਹ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ।
ਸੋ ਇਹ ਸੀ ਬਾਈ ਆਪਣੀ ਅੱਜ ਦੀ ਵੀਡੀਓ। ਆਪਾਂ ਤੁਹਾਨੂੰ Uncha Pind Sanghol ਦਾ ਜਿਹੜਾ ਪੁਰਾਣਾ ਇਤਿਹਾਸ ਸੀ ਉਹ ਤੁਹਾਡੇ ਨਾਲ ਸਾਂਝਾ ਕੀਤਾ, ਤੁਹਾਨੂੰ ਦਿਖਾਇਆ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਠੀਕ ਹੈ ਜੀ। ਇਸ ਤਰ੍ਹਾਂ ਦੀਆਂ ਹੋਰ ਵੀ ਬਹੁਤ ਸਾਰੇ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ ਛੇਤੀ ਹੀ। ਤੇ ਬਸ ਫਿਰ ਹੁਣ ਸਾਨੂੰ ਇਜਾਜ਼ਤ ਦਿਓ, ਚੱਲਦੇ ਹਾਂ ਕਿਸੇ ਹੋਰ ਸਥਾਨ ਤੇ ਜਾਵਾਂਗੇ, ਉਹਦੀ ਵੀਡੀਓ ਲੈ ਕੇ ਜਲਦੀ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।